ਮੇਰਾ ਨਾਮ ਰੋਕੀ ਬੰਸਲ ਹੈ ਜੀ, ਮੈਂ ਬਲਾਕ ਕਾਂਗਰਸ ਕਮੇਟੀ ਦਾ ਪ੍ਰਧਾਨ ਸੰਗਰੂਰ ਤੋਂ। ਅੱਜ ਅਸੀਂ ਡੀਸੀ ਸਾਹਿਬ ਨੂੰ ਆਪਣੇ ਸੰਗਰੂਰ ਅ, ਮੰਗ ਪੱਤਰ ਦੇ ਜਾ ਰਹੇ ਹਾਂ। ਸਭ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਸੰਗਰੂਰ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਢੇਰ ਲੱਗੇ ਹੋਏ ਨੇ, ਜਿਨ੍ਹਾਂ ਨਾਲ ਬਿਮਾਰੀਆਂ ਫੈਲ ਰਹੀਆਂ ਨੇ। ਸੀਵਰੇਜ ਦੇ ਪਾਣੀ ਬੈਕ ਮਾਰ ਰਿਹਾ ਹੈ, ਸਾਫ਼ ਪਾਣੀ ਨਹੀਂ ਆ ਰਿਹਾ। ਲਾਈਟਾਂ ਸੀਵਰੇਜ ਟੁੱਟੀਆਂ ਪਈਆਂ ਨੇ, ਲਾਈਟਾਂ ਸੜਕਾਂ ਦੀਆਂ ਉਹ ਨਹੀਂ ਨਵੀਆਂ ਲੱਗ ਰਹੀਆਂ ਤੇ ਫੋਗਿੰਗ ਮਸ਼ੀਨਾਂ ਦੀ ਬਹੁਤ ਵੱਡੀ ਘਾਟ ਹੈ, ਜਿਸ ਕਾਰਨ ਚਿਕਨਗੁਨੀਆ ਤੇ ਡੇਂਗੂ ਪੂਰੇ ਸ਼ਹਿਰ ਵਿੱਚ ਅ, ਪੈਰ ਪਸਾਰੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਆਪਣੀ ਪਾਰਟੀ ਵੱਲੋਂ, ਸਾਡੇ ਕੌਂਸਲਰ ਜੋ ਇਲੈਕਸ਼ਨ ਲੜੇ ਸੀ ਸਾਰੇ ਵਾਰਡਾਂ ਚੋਂ, ਜੋ ਮੌਜੂਦਾ ਕੌਂਸਲਰ ਨੇ ਤੇ ਸੀਨੀਅਰ ਕਾਂਗਰਸ ਸਾਡੇ ਲੀਡਰਸ਼ਿਪ ਹੈ, ਉਹਨੂੰ ਲੈ ਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਜਾ ਰਹੇ ਹਾਂਗੇ। ਅਗਰ ਇਹਨਾਂ ਤੇ ਕਾਰਵਾਈ ਨਹੀਂ ਹੋਏਗੀ ਤੇ ਫਿਰ ਸਾਡੀ ਕਾਂਗਰਸ ਪਾਰਟੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਅਗਵਾਈ ਵਿੱਚ ਬਹੁਤ ਵੱਡਾ ਜੋ ਹੈ ਸੰਘਰਸ਼ ਵਿੱਢੂਗੀ।
ਹੈਲੋ,
ਕੌਣ? ਅੱਛਾ,
ਅੱਜ ਅਸੀਂ ਅ, ਸਾਡੀ ਕਾਂਗਰਸ ਪਾਰਟੀ ਵੱਲੋਂ, ਬਲਾਕ ਕਾਂਗਰਸ ਕਮੇਟੀ ਵੱਲੋਂ ਤੇ ਪੂਰੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਨੇ, ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਉਹਨਾਂ ਦੀ ਅ, ਰਹਿਨੁਮਾਈ ਹੇਠ ਅੱਜ ਅਸੀਂ ਸਾਰੇ ਮਾਨਯੋਗ ਡੀਸੀ ਸਾਹਿਬ ਨੂੰ ਸ਼ਹਿਰ ਦੀਆਂ ਸਮੱਸਿਆ ਨੂੰ ਲੈ ਕੇ ਜਿਹੜਾ ਹੈ ਅ, ਆਪਣਾ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ।
ਕਿਉਂ ਹੈ?
ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਵੀ ਪਿਛਲੇ ਸਾਢੇ ਤਿੰਨ ਚਾਰ ਸਾਲ ਤੋਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ ਤੇ ਸੰਗਰੂਰ ਸ਼ਹਿਰ ਜਿਹੜਾ ਹੈਗਾ ਹੈ, ਮੁੱਖ ਮੰਤਰੀ ਸਾਹਿਬ ਦਾ ਆਪਣਾ ਸ਼ਹਿਰ ਹੈ ਤੇ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸੰਗਰੂਰ ਸ਼ਹਿਰ ਦੀ ਜਿਹੜੀ ਦਿਸ਼ਾ ਹੈ ਬਹੁਤ ਮਾੜੀ ਹੋ ਚੁੱਕੀ ਹੈ।
ਹਰ ਸਵਾਲ
ਹਾਲਾਤ ਇੰਨੇ ਮਾੜੇ ਨੇ ਕਿ ਵੀ ਅੱਜ ਤੱਕ ਕਦੇ ਵੀ ਕਿਸੇ ਵੀ ਜਗ੍ਹਾ ਤੇ ਕੂੜੇ ਦੇ ਢੇਰ ਨਹੀਂ ਸੀ ਦੇਖੇ ਹੈਗੇ। ਅੱਜ ਜਗ੍ਹਾ ਜਗ੍ਹਾ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਅ, ਪ- ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੀ ਦੂਰੀ ਤੇ ਜਿਹੜੇ ਨੇ ਕੂੜੇ ਦੇ ਡੰਪ ਬਣ ਚੁੱਕੇ ਨੇ ਤੇ ਜਿਹੜੇ ਸਾਡੇ ਇੱਥੇ ਦੇ ਐਮਐਲਏ ਸਾਹਿਬ ਨੇ, ਉਹ ਤਾਂ ਜਮੀ ਅੱਖਾਂ ਦੇ ਵਿੱਚ ਪੱਟੀਆਂ ਬੰਨ੍ਹ ਕੇ ਤੇ ਕੰਨਾਂ ਦੇ ਵਿੱਚ ਰੂੰ ਪਾ ਕੇ ਅ, ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਉਹਨਾਂ ਦਾ ਕਿਸੇ ਵੱਲ ਉਹਨਾਂ ਦਾ ਧਿਆਨ ਨਹੀਂ ਜਾ ਰਿਹਾ, ਜਦ ਕਿ ਹਰ ਰੋਜ਼ ਨਵੀਂ ਨਵੀਆਂ ਖਬਰਾਂ ਲੱਗ ਰਹੀਆਂ ਨੇ। ਰੋਜ਼ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਆਂ। ਆ ਤੁਸੀਂ ਆ ਮਾਨਯੋਗ ਡੀਸੀ ਸਾਹਿਬ ਦੇ ਨਾਲ ਹੀ ਜਿਹੜਾ ਕਲੱਬ ਰੋਡ ਤੇ ਆਪਾਂ ਜਾਂਦੇ ਆ, ਤਾਂ ਤੁਸੀਂ ਦੇਖ ਲਓ ਵੀ ਕਦੇ ਵੀ ਉੱਥੇ ਡੰਪ ਨਹੀਂ ਸੀ ਬਣਿਆ ਕੂੜੇ ਦਾ। ਉਹਦੇ ਨਾਲ ਜਿਹੜਾ ਡੰਪ ਕਮੇਟੀ ਵਾਲਿਆਂ ਨੇ ਪਹਿਲਾਂ ਬਣਾਇਆ ਸੀਗਾ ਤੇ ਲੋਕਾਂ ਨੇ ਪੂਰੀ ਵੱਡੇ ਸੰਘਰਸ਼ ਨਾਲ ਲੜਾਈ ਲੜ ਕੇ ਅ, ਕ- ਹਾਈ ਕੋਰਟ ਵਿੱਚ ਜਾ ਕੇ ਫਿਰ ਉਹ ਡੰਪ ਚੁਕਾਇਆ ਸੀਗਾ। ਗੱਲ ਕੀ ਹੋਇਆ, ਕੰਨ ਇੱਧਰ ਦੀ ਬੜੇ ਫੜਨ ਦੀ ਬਜਾਏ ਕੰਨ ਇੱਧਰੋਂ ਫੜ ਲਿਆ ਤੇ ਉਹ ਡੰਪ ਚੱਕ ਕੇ ਪੰਦਰਾਂ ਵੀਹ ਫੁੱਟ ਦੇ ਨੇੜੇ ਉਧਰ ਦੂਜੇ ਪਾਸੇ ਲੱਗ ਗਿਆ।
ਹਰ ਸਵਾਲ
ਸੋ ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ। ਅੱਜ ਅਸੀਂ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਸਤਿਕਾਰਯੋਗ ਖੜੇ ਨੇ, ਸਾਡੇ ਪ- ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਦੇ ਅ, ਜਿਹੜੇ ਆਦੇਸ਼ ਨੇ, ਅੱਜ ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਵੀ ਸੰਗਰੂਰ ਦੀ ਜਿਹੜੀ ਹੈ, ਕਿਉਂਕਿ ਤਿਉਹਾਰ ਬਹੁਤ ਵੱਡਾ ਹੈ, ਦੀਵਾਲੀ ਦਾ ਤਿਉਹਾਰ ਹੈ, ਅ, ਲੋਕਾਂ ਦੀ ਬੜੀਆਂ ਉਮੀਦਾਂ ਹੁੰਦੀਆਂ ਨੇ, ਆਪਾਂ ਸਾਰਿਆਂ ਨੂੰ ਉਮੀਦਾਂ ਹੁੰਦੀਆਂ ਨੇ। ਆਪਣਾ ਸ਼ਹਿਰ, ਲੋਕ ਤਾਂ ਸ਼ਹਿਰ ਦੀ ਸਫਾ ਆਪਣੇ ਘਰਾਂ ਦੀ ਸਫਾਈ ਕਰਦੇ ਨੇ, ਸ਼ਹਿਰ ਦੀ ਸਫਾਈ ਕਰਦੇ ਨੇ, ਲੇਕਿਨ ਜਿਹੜੀ ਸਰਕਾਰ ਹੈ ਇਸ ਟਾਈਮ ਬਿਲਕੁਲ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਬਿਨਾਂ ਇਸ਼ਤਿਹਾਰਾਂ ਤੋਂ, ਬਿਨਾਂ ਗੱਲਾਂ ਤੋਂ ਇਹਨਾਂ ਦੇ ਪੱਲੇ ਕੁਛ ਨਹੀਂ ਹੈ। ਲੋਕਾਂ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਬਦਲਾਅ ਸੀਗਾ, ਉਹ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਢੇ ਤਿੰਨ ਸਾਲ ਬਦਲਾਅ ਬਦਲਾਅ ਦੇਖਿਆ ਹੈਗਾ।
ਹਾਂਜੀ, ਮੈਂ ਬਿੰਦਰ ਬਾਂਸਲ, ਸਾਬਕਾ ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਸੰਗਰੂਰ। ਅੱਜ ਹਾਂਜੀ ਅੱਜ ਅਸੀਂ ਅ, ਸਾਡੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ।
ਹਰ ਸਵਾਲ।
ਜੋ ਮੌਜੂਦਾ ਸਰਕਾਰ ਹੈ, ਕਹਿ ਰਹੀ ਹੈ ਕਿ ਸੱਤਰ ਸਾਲ ਦੇ ਵਿੱਚ ਜੋ ਨਹੀਂ ਹੋਇਆ ਉਹ ਅੱਜ ਹੋ ਰਿਹਾ, ਉਹ ਵਾਕਈ ਸਹੀ ਹੋ ਰਿਹਾ ਹੈ। ਸੱਤਰ ਸਾਲਾਂ ਦੇ ਵਿੱਚ ਕਦੇ ਵੀ ਐਡੇ ਐਡੇ ਕੂੜੇ ਦੇ ਢੇਰ ਸੰਗਰੂਰ ਸ਼ਹਿਰ ਦੇ ਵਿੱਚ ਨਹੀਂ ਲੱਗੇ। ਅੱਜ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਜਿਹੜੀਆਂ ਪਬਲਿਕ ਦੀਆਂ ਮੁੱਖ ਲੋੜਾਂ ਨੇ ਬਿਜਲੀ ਦੀ, ਪਾਣੀ ਦੀ ਤੇ ਸਫਾਈ ਦੀ, ਤਿੰਨੋਂ ਲੋੜਾਂ ਤੋਂ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਅੱਜ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਜੇਕਰ ਫਿਰ ਵੀ ਇਹ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਅਸੀਂ ਇਸ ਤੋਂ ਕੋਈ ਵੱਡਾ ਸੰਘਰਸ਼ ਵਿੱਢਣ ਦੀ ਉਪਰਾਲਾ ਕਰਾਂਗੇ, ਤਾਂ ਕਿ ਪਬਲਿਕ ਨੂੰ ਜਿਹੜੀਆਂ ਮੁੱਢਲੀਆਂ ਲੋੜਾਂ ਨੇ ਉਹ ਮੁਹੱਈਆ ਕਰੀਏ।
ਮੇਰਾ ਨਾਮ Deepak Goyal, municipal councillor ward number ਵੀਹ ਤੋਂ ਜੀ। ਅੱਜ ਦਾ ਮੰਗ ਪੱਤਰ ਅਸੀਂ ਕੀ ਕਹੀਏ ਵੀ ਤੁਹਾਨੂੰ ਮੰਗ ਪੱਤਰ ਕਿਸ ਗੱਲ ਲਈ ਦੇ ਰਹੇ ਹਾਂ? ਇਸ 'ਚ ਉਹ ਕਿਹੜੀ ਗੱਲ ਹੈ ਜੋ ਸ਼ਹਿਰ 'ਚ ਨਹੀਂ ਹੋ ਰਹੀ? ਉਹ ਕਿਹੜੀ ਗੱਲ ਹੈ ਜਿਹੜੀ ਸ਼ਹਿਰ ਵਿੱਚ ਨਹੀਂ ਹੋ ਰਹੀ? ਸਭ ਤੋਂ ਵੱਡੀ ਦਿੱਕਤ ਤਾਂ ਅ, ਅੰਧੇਰ ਨਗਰੀ ਚੌਪਟ ਰਾਜਾ, ਪੂਰੀ ਨਗਰੀ ਹੀ ਚੌਪਟ ਹੋਈ ਪਈ ਹੈ, ਪੂਰੀ ਨਗਰੀ ਦੇ ਵਿੱਚ ਹੀ ਨਾ ਹਨੇਰਾ ਹੋਇਆ ਪਿਆ ਹੈ। ਪੂਰੀ ਨਗਰੀ 'ਚ ਕਿਤੇ ਵੀ ਤੁਸੀਂ ਚਾਨਣ ਨਹੀਂ ਦੇਖ ਸਕਦੇ। ਇਹ ਵਾਰਡ ਦੇ ਵਿੱਚ ਇੱਕ ਐਮਸੀ ਨੂੰ ਕਹਿ ਰਹੇ ਨੇ ਤੁਸੀਂ ਵੀਹ ਵੀਹ ਲਾਈਟਾਂ ਲਵਾ ਲਓ, ਇਹ ਊਠ ਦੇ ਮੂੰਹ 'ਚ ਜੀਰੇ ਵਾਲਾ ਕੰਮ ਕਰ ਰਹੇ ਨੇ। ਵੀਹ ਲਾਈਟਾਂ ਕਿੰਨੀਆਂ ਕੁ, ਵੀਹ ਲਾਈਟਾਂ ਕਿੰਨੀਆਂ ਕੁ ਹੁੰਦੀਆਂ ਨੇ? ਤੁਸੀਂ ਆਪ ਦੇਖ ਸਕਦੇ ਹੋ, ਦੋ ਗਲੀਆਂ ਦੇ ਵਿੱਚ ਜਾ ਕੇ ਜਾਂ ਤਿੰਨ ਗਲੀਆਂ 'ਚ ਜਾ ਕੇ ਵੀਹ ਲਾਈਟਾਂ ਮੁੱਕ ਜਾਂਦੀਆਂ ਨੇ। ਕੀ ਕਰੇ ਐਮਸੀ ਉੱਥੇ ਜਾ ਕੇ? ਉਸ ਤੋਂ ਬਾਅਦ ਉਹ ਵੀਹ ਲਾਈਟਾਂ ਦਾ ਕੀ ਸੀਮਤ ਰਹਿ ਗਿਆ ਇੱਕ ਐਮਸੀ? ਉਸ ਤੋਂ ਬਾਅਦ ਐਮਸੀ ਕੀ ਕਰੇ? ਇੱਕ ਇੱਕ ਐਮਸੀ ਦਾ ਵਾਰਡ ਘੱਟੋ ਘੱਟ ਪੰਦਰਾਂ ਵੀਹ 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 ਗਲੀਆਂ ਨੇ, ਇੱਕ ਇੱਕ ਐਮਸੀ ਨੂੰ ਘੱਟੋ ਘੱਟ ਦੋ ਦੋ ਸੌ ਲਾਈਟ ਤਾਂ ਚਾਹੀਦੀ ਸੀ, ਤਾਂ ਜੋ ਕਿ ਉਹ ਜਾਏ ਆਪਦੇ ਲੈਵਲ ਤੇ ਕੰਮ ਕਰਵਾਉਣ ਵੀ ਭਾਈ ਅਸੀਂ ਆਪਦੇ ਲੈਵਲ ਤੇ ਵੀ ਸਾਰੀ ਸ਼ਹਿਰ ਦਾ ਠੇਕਾ ਦਿੰਦੇ ਆ, ਵੀ ਅਸੀਂ ਸਾਰੇ ਸ਼ਹਿਰ ਨੂੰ ਜਗਮਗਾਉਂਦੇ ਆ। ਦੀਵਾਲੀ ਦਾ ਸੀਜ਼ਨ ਹੈ ਤੇ ਲਾਈਟ ਸ਼ਹਿਰ ਦੇ ਵਿੱਚ ਚਾਨਣ ਨਾ ਮਾਤਰ, ਨਾ ਮਾਤਰ। ਉਸ ਤੋਂ ਬਾਅਦ ਜਿਵੇਂ ਵੀ ਸਾਨੂੰ ਪਾਰਟੀ ਵੱਲੋਂ ਜਾਂ ਸਾਡੀ ਅ, ਸਾਡੀ ਜੋ ਵੀ ਆਪਸ 'ਚ ਸਾਡੇ ਐਮਸੀਆਂ ਦੀ, ਜੋ ਅਸੀਂ ਕਾਂਗਰਸ ਪਾਰਟੀ ਦੇ ਨੌ ਐਮਸੀ ਜਿੱਤੇ ਹੋਏ ਆ, ਜੋ ਵੀ ਸਾਡੇ ਇਕਜੁੱਟ ਹੋ ਕੇ ਜੋ ਵੀ ਸਾਡੀ ਅ, ਰਾਏ ਮਸ਼ਵਰਾ ਬਣੂਗਾ, ਅਸੀਂ ਉਸ ਦੇ ਤਹਿਤ ਦਿਸ਼ਾ ਨਿਰਦੇਸ਼ ਅ, ਅਨੁਸਾਰ ਚੱਲਾਂਗੇ।